ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਹੈਗਾ ਐਤਵਾਰ ਤੇ ਮੈਂ ਹੋ ਚੁੱਕਾ ਤਿਆਰ। ਗਾਇਸ, ਅੱਜ ਜਾਣਾ ਸਮਾਗਮ ਤੇ, ਇਸ ਕਰਕੇ ਤੁਹਾਡਾ ਭਰਾ ਹੋ ਚੁੱਕਾ ਹੈ ਤਿਆਰ ਤੇ ਚੱਲਦੇ ਗਾਇਸ ਸਮਾਗਮ ਤੇ। ਹੋਰ 10 ਕੁ ਮਿੰਟ ਤੱਕ ਗਾਇਸ ਚੱਲ ਜਾਣਾ ਸਮਾਗਮ ਤੇ, ਬੱਸੇ ਜਾਣਾ ਫਿਰ ਤੋਂ। ਚੱਲਦੇ ਹਾਂ ਗਾਇਸ। ਸੋਹਣੀ ਵੱਜੀ ਨਾ ਪਰਨਾ ਸੋਹਣਾ ਵੱਜਣਾ ਗਾਇਸ, ਦੱਸਿਓ। ਗਾਇਸ, ਮੈਂ ਨੂਰ ਨੂੰ ਆਵਾਜ਼ ਮਾਰੀ ਆ ਤੇ ਨੂਰ ਹੁਣ ਆਉਂਦਿਆ ਹੈ। ਓ ਜੀ ਓਏ, ਆ ਗਿਆ ਗਾਇਸ ਨੂਰ, ਤਿਆਰ ਹੋ ਚੁੱਕਿਆ ਮੁੰਡਾ। ਮਾਮਾ ਸੁੱਕੜੀ ਸੋਹਣੀ ਸ਼ਰਟ ਵਾ ਤੇਰੀ। ਓ ਜੀ ਏ।
ਓਏ ਯਾਰ, ਇੱਕ ਕੰਮ ਹੀ ਕਰ।
ਦੱਸ।
ਲੈ ਵਲੋਗ ਬੰਦ ਕਰ।
ਹਾਂਜੀ ਦੋਸਤੋ, ਹੁਣ ਆਪਣਾ ਬੱਸ ਜਿਹੜੀ ਆਪਾਂ ਜਾਣਾ ਸੀ ਸਮਾਗਮ ਤੇ, ਉਹ ਹੋ ਚੁੱਕੀ ਹੈ ਗਾਇਸ ਕੈਂਸਲ ਤੇ ਹੁਣ ਆਪਾਂ ਜਿਹੜਾ ਦੂਜੇ ਪਾਸੇ ਪ੍ਰੋਗਰਾਮ ਹੀ ਆ, ਹੁਣ ਗਾਇਸ ਉਧਰ ਚੱਲੇ ਆ। ਵੈਸੇ ਤਾਂ ਗਾਇਸ ਮੈਂ ਬੰਨੀ ਸੀ ਪੱਗ, ਪਰ ਪਰਨਾ ਹੀ ਬੰਨ੍ਹ ਲਿਆ ਤੇ ਚਲੋ ਕੋਈ ਗੱਲ ਨਹੀਂ, ਵਧੀਆ ਵਧੀਆ ਚੀਜ਼ ਆ। ਤੇ ਹੁਣ ਚੱਲਦੇ ਗਾਇਸ ਸਿੱਧਾ ਉੱਥੇ। ਚੈੱਕ ਕਰੋ ਯਾਰ, ਉੱਥੇ ਜਾਣਾ, ਉੱਥੇ ਕਰੀਏ, ਖਾਈਏ ਪੀਏ ਜਾ ਕੇ।
ਮੈਨੂੰ
ਗਾਇਸ, ਹੁਣ ਆਪਾਂ ਹੋ ਚੁੱਕੇ ਆ ਪ੍ਰੋਗਰਾਮ ਤੋਂ ਤੇ ਨੂਰ ਭਾਈ ਛਾ ਗਏ ਨੇ ਤੇ ਚਲੀਏ ਗਾਇਸ, ਹੁਣ ਆਪਾਂ ਬਈਏ ਜਾ ਕੇ ਆਪਣੇ ਗੁਆਂਢੀਆਂ ਦੁਕਾਨੇ, ਗੁਆਂਢੀ। ਉਹ ਜੀ ਓਏ।
ਤੇ ਬਿੰਨੀ ਕੜੀ।
ਹਾਂਜੀ ਗਾਇਸ, ਹੁਣ ਆਪਾਂ ਫੇਰ ਤੋਂ ਚੱਲੇ ਆ ਉੱਧਰ ਹੀ ਤੇ ਨੂਰ ਆਂਦਾ ਮੇਰਾ ਜੀ ਨਹੀਂ ਲੱਗਣਾ। ਮੈਂ ਚੱਲ ਭਰਾ ਚੱਲ ਪਾ। ਤੇ ਹੁਣ ਗਾਇਸ ਘਰ ਦੇ ਸਮਾਗਮ ਤੇ ਗਏ ਆ ਤੇ ਅਸੀਂ ਇੱਥੇ ਹੀ ਆ ਮਹੱਲੇ ਤੇ ਫੋਟੋਆਂ ਅੱਜ ਖਿੱਚੀਆਂ ਗਾਇਸ ਤੇ ਫੋਟੋਆਂ ਫੂਟੋਆਂ ਖਿੱਚ ਕੇ ਅੱਜ ਪਾਈਆਂ ਪੋਸਟਾਂ ਤੇ ਚੈੱਕ ਕਰੋ।
ਤੇ GSB vlogger ਵਾਲੇ ਤੇ ਵੀ ਆ ਜਾਣਗੀਆਂ।
ਅੱਛਾ, ਆ ਜਾਣਗੇ, ਆ ਜਾਣਗੇ। ਗਾਇਸ, ਮੁੰਡੇ ਖਿੱਚਣ ਦੇ ਫੋਟੋਆਂ ਤੇ ਹੁਣ ਆਪਾਂ ਖਿੱਚਣੀਆਂ ਫੋਟੋਆਂ ਫੋਟੋਆਂ ਤੇ ਆ ਵੀ। ਓਏ ਵੀਰ, ਤੂੰ ਫੋਨ ਹੀ ਥੱਲੇ ਸੁਟਾ ਦੇਣ ਲੱਗਾ।
ਆਪਾਂ ਪਹੁੰਚ ਚੁੱਕੇ ਆ।
ਪਹੁੰਚ ਚੁੱਕੇ ਆ ਦੋਸਤੋ। ਚਲਿਏ ਗਾਇਸ, ਖਾਈਏ ਟਿੱਕੇ ਟੁੱਕੇ ਜਾ ਕੇ। ਓ ਜੀ ਓ ਜੀ ਓਏ, ਖਿੱਚੋ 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 ਫੋਟੋਆਂ ਖਿੱਚੋ। ਓ ਜੀ ਓ ਨੂਰ ਓ, ਹੈਪੀ ਫੋਟੋ।
ਭਾਈ ਜੀ ਹੁਣਾਂ ਨੂੰ ਟੂਟੀ ਨੀ ਚਲਾਉਣੀ ਆਉਂਦੀ। ਉਹ ਵੇਖੋ, ਘੁਮਾਈ ਜਾਂਦੇ ਫਿਰ।
ਓਏ, ਸੇਵ ਕਰ ਲਾ।
ਗਾਇਸ, ਹੁਣ ਆਪਾਂ ਖਾ ਪੀ ਲਿਆ ਹੈ ਤਾਂ ਸ਼ੂਟਿੰਗ ਮਤਲਬ ਆਪਣੀ ਫੋਟੋ ਸ਼ੂਟ ਵੀ ਕਰ ਲਿਆ ਮੁੰਡਿਆਂ ਨੇ ਤੇ ਹੁਣ ਗਾਇਸ ਆਪਾਂ ਚੱਲੇ ਆ ਘਰੇ, ਰੈਸਟ ਰੁਸਟ ਕਰਦੇ ਆ, ਚਾਬੀ ਨਾਲ ਤਾਲਾ ਖੋਲਦੇ ਆ, ਤਾਲੇ ਨਾਲ ਚਾਬੀ ਖੋਲਦੇ ਆ ਤੇ ਜਿੱਦਾਂ ਵੀ ਖੋਲਦੇ ਆ ਖੋਲ
ਤਾਲੇ।
ਚਾਬੀ ਖੋਲਦੇ ਆ।
ਹੈ।
ਤਾਲੇ ਨੂੰ ਚਾਬੀ ਖੋਲਦੇ ਆ।
ਆਹੋ, ਤਾਲੇ ਨਾਲ ਚਾਬੀ ਖੋਲਦੇ ਆ ਜਾਂ ਚਾਬੀ ਨਾਲ ਤਾਲਾ ਖੋਲਦੇ ਆ ਤੇ ਜਾ ਕੇ ਗਾਇਸ ਰੈਸਟ ਕਰਦੇ ਆ ਤੇ ਫੋਨ ਨੂੰ ਲਾਉਂਦੇ ਚਾਰਜ।
ਚਾਬੀ ਨਾਲ ਤਾਲਾ ਖੋਲਦੇ ਆ।
ਤੁਹਾਨੂੰ ਮਿਲਦੇ ਗਾਇਸ ਘੜੀ ਕੁ ਨੂੰ। ਬਾਏ ਬਾਏ ਦੋਸਤੋ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਮੈਂ ਮੜਿਆ ਫੋਨ ਤੋਂ ਲਾਉਣਾ ਚਾਰਜ ਤੇ ਚਾਰਜ ਚੂਰਜ ਲਾ ਕੇ ਕਰਦੇ ਹਾਂ ਵਲੌਗ ਦੀ ਐਡੀਟਿੰਗ। ਫਿਰ ਹੁਣ ਸੋਈਏ ਪਹਿਲੋਂ। ਤੁਹਾਨੂੰ ਮਿਲਦੇ ਹਾਂ ਹੁਣ ਬਾਅਦ ਵਿੱਚ ਘੜੀ ਕੁ ਨੂੰ। Bye bye.
ਹਾਂਜੀ ਦੋਸਤੋ, ਮੈਂ ਨਾ ਘਰ ਆ ਕੇ ਤੁਹਾਨੂੰ ਪਤਾ ਸੀ ਮੈਂ ਕੰਮ ਕੁਮ ਕਰਨ ਦਾ ਪਿਆ ਸਕੂਲ ਦਾ। ਸਕੂਲ ਦਾ ਕੰਮ ਕਰਕੇ ਗਾਇਸ, ਤੇ ਮੈਂ ਸਕੂਲ ਦਾ ਕੰਮ ਕਰਕੇ ਫਿਰ ਮੈਂ ਫੋਨ ਚਲਾਇਆ, ਫੋਨ ਚਲਾ ਕੇ ਫੋਨ ਨੂੰ ਚਾਰਜ ਲਾਇਆ, ਫਿਰ ਥੋੜਾ ਲਰਨ ਕੀਤਾ ਤੇ ਹੁਣ ਵੱਜ ਗਏ ਨੇ 5, ਪੂਰੇ 5 ਤੇ ਨੂਰ ਆ ਚੁੱਕਿਆ ਗਾਇਸ। ਨੂਰ ਹਾਂਜੀ, ਤਾਲਾ ਮਾਰਦੇ, ਤਾਲਾ ਕਹਿੰਦੇ ਆ, ਕੁੰਡਾ ਮਾਰਦੇ। ਨਹੀਂ ਆਹੋ, ਪਤਾ ਨਹੀਂ ਯਾਰ। ਚੱਲ ਆਇਆ ਤੇ ਗਾਇਸ ਹੁਣ ਨਹੀਂ ਆਇਆ, ਸਲਾਹ ਕਰਦੇ ਫਿਰ ਚੱਲਦੇ ਗਾਇਸ ਕਿਤੇ ਹੋਰ। ਯੇ ਗਾਇਸ, ਅੱਜ ਆਪਾਂ ਖੇਡਦੇ ਹਾਂ PUBG ਥੱਲੇ ਬਹਿ ਕੇ ਸਾਰੇ ਜਾਣੇ, ਹਰਮਨ, ਨੂਰ ਤੇ ਮੈਂ। ਤੇ ਇਹਨਾਂ ਨੂੰ ਹਰਮਨ ਨੂੰ ਮੈਂ ਦੱਸੀ ਜ਼ੀਰੋ ਰੀਕਾਲ ਸੈਟਿੰਗ, ਗੂਗਲ ਤੇ ਜਾ ਕੇ ਨਾ ਸਰਚ ਕਰਿਓ BGMI zero recall setting, No recall ਸੱਚ।
ਇਹ ਚਲੋ ਚਲੀਏ। no recall.
ਤੇ ਹੁਣ ਆਪਾਂ ਚੱਲੇ ਗਾਇਸ ਬਾਹਰ, ਤੁਹਾਨੂੰ ਮਿਲ ਜਾਣਾ ਬਾਅਦ ਵਿੱਚ। ਕਵਰ ਲੈਣ ਚੱਲੇ ਆ ਯੇ ਚਲੀਏ ਯਾਮਾਹਾ ਬੀਬੀ ਦੇ। ਗਾਇਸ ਆਪਣੇ ਫੋਨ ਨੂੰ ਨਵਾਂ ਕਵਰ ਪਾਉਂਦੇ ਹੋਏ ਤੁਸੀਂ ਚੈੱਕ ਕਰ ਸਕਦੇ ਹੋ। ਓਏ ਹੋਏ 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 ਗਾਇਸ, ਨਵਾਂ ਕਵਰ ਹੈ। ਤੇ ਗਾਇਸ ਹੁਣ ਕੁਆਲਿਟੀ ਤਾਂ ਵੀ ਇਹੀ ਦੇਣਗੇ। ਖਾਈਏ ਗਾਇਸ। ਆਹੋ ਫੇਰ 12 ਦਿਨ ਮਹੀਨੇ ਦੇ ਮਹੀਨੇ ਪੈਸੇ ਖਰਚਣੇ ਪਿਆ ਕਰਨੇ ਆ। ਲਿਆ ਸੌ ਸੌ ਵੜ ਕੇ ਲਿਆ, ਇੰਨੇ ਇੰਨੇ ਕੰਮ ਬੰਦਾ।
128 ਸਹੀ ਨਹੀਂ ਬੁਲਟ ਵੈਸੇ।
128? ਨਹੀਂ ਨਹੀਂ, ਚਲ ਮਰਜ਼ੀ ਤੇਰੀ, 128 ਵਾਲਾ ਲੈਣਾ। ਤੇ ਗਾਇਸ ਸਾਡੇ ਬਰਗਰ ਆ ਚੁੱਕੇ, ਖਾਈਏ ਫਿਰ ਜਾਂਦੇ ਆ ਬਾਅਦ ਚ। ਗਾਇਸ ਹੁਣ ਆਪਾਂ ਚੱਲੇ ਆ ਘਰੇ, ਚਲੀਏ, ਖਾ ਵੀ ਲਿਆ, ਹੁਣ ਆਪਾਂ ਚੱਲੇ ਹਾਂ। ਚਲੋ ਵੀ
ਰੋਟੀ ਵਾਲੀ ਦੁਕਾਨ ਤੇ ਵੜ।
ਹੁਣ ਮੈਂ ਪੈਸੇ ਦੇਣਾ, ਠੀਕ ਆ। ਤੇ ਗਾਇਸ ਹੁਣ ਆਪਾਂ ਚੱਲੇ ਆ ਰੋਜਾ।
ਲਿਆ।
ਤੇ ਹੁਣ ਗਾਇਸ ਆਪਾਂ ਚੱਲੇ ਆ ਗੁਰਦਾਰੇ, ਤੇ ਚਲੋ ਆਪਣੇ ਪੈਸੇ ਪੂਸੇ ਹਿਸਾਬ ਕਰ ਲਈਏ।
ਹੈਲੋ।
ਗਾਇਸ ਹੁਣ ਆਪਾਂ ਚੱਲੇ ਆ ਗੁਰਦੁਆਰੇ ਸੁੱਖ ਆਸਣ ਕਰਾਉਣਾ ਤੇ ਨੂਰ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਚੱਲਾ ਮੇਰੇ ਨਾਲ ਗੁਰਦੁਆਰੇ।
ਭਰਾ ਨਾਲ ਨਹੀਂ।
ਚਲੀਏ ਗਾਇਸ। ਗਾਇਸ ਹੁਣ ਆਪਾਂ ਸੁੱਖ ਆਸਣ ਕਰਾ ਲਿਆ ਤੇ ਸੁੱਖ ਆਸਣ ਕਰਾ ਕੇ ਤੇ ਹੁਣ ਆਪਾਂ ਚੱਲੇ ਆ ਘਰੇ। ਤੇ ਚਲੀਏ, ਅੱਜ ਤਵੈ ਪ੍ਰਸਾਸ ਹੋਈ ਸਮਾਪਤੀ ਹੋ ਚੁੱਕੀ ਹੈ ਗਾਇਸ। ਤੇ ਇਧਰੋਂ ਆ ਕੰਧ ਕੁੰਧ ਵੀ ਲਾਤੀ ਹੈ ਤੇ ਆ ਵੀ ਆ ਪਿੱਲਰ ਪੁੱਲਰ ਵੀ ਲਾ ਦੇਣੇ ਆ।
ਆ ਗੱਡੀ ਕਰੀ ਹੈ।
ਪਤਾ ਨਹੀਂ ਯਾਰ ਕਿਸੇ ਨੇ ਲਾਈ ਹੋਣੀ ਆ, ਵਾਹਵਾ ਖੁੱਲਾ ਥਾਂ ਨਹੀਂ ਹੋ ਗਿਆ। ਹੁਣ ਗਾਇਸ ਇੱਥੇ ਆ ਕੰਧਾਂ ਕਰ ਦੇਣੀਆਂ ਔਰ ਸ਼ਾਇਦ ਜਾਂ ਫਿਰ ਇੰਨੀਆਂ ਰਹਿਣ ਦੇਣੀਆਂ ਹੈਂ। ਗਾਇਸ ਹੁਣ ਚਲੀਏ ਘਰੇ। ਤੈਨੂੰ ਪਸੀਨਾ ਆਇਆ ਓਏ?
ਸੱਚੀ?
ਆਹੋ। ਹਾਂਜੀ ਦੋਸਤੋ, ਹੁਣ ਮੈਂ ਆ ਚੁੱਕਿਆ ਗਾਇਸ ਘਰ ਤੇ ਘਰ ਆ ਕੇ ਤੇ ਹੁਣ ਪਰਨਾ ਪੁਰਨਾ ਲਾਉਂਦੇ ਆ। ਤੇ ਤੁਹਾਨੂੰ ਮਿਲਦੇ ਗਾਇਸ ਨੈਕਸਟ ਵਲੌਗ ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ ਵਲੌਗ, ਹਾਂਜੀ ਅੱਛਾ, ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਗਾਇਸ ਵਧੀਆ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ ਗਾਇਸ। ਬਾਏ ਬਾਏ। ਯੇ ਲਾਈਕ ਕਰ ਦੋ, ਕਰ ਦੋ, ਕਰ ਦੋ, ਲਾਈਕ ਕਰ ਦੋ, ਕਰ ਦੋ ਯੇ।